ਇਹ ਬਾਈ ਜੀ 2022 ਮਾਡਲ, 2022 ਮਾਡਲ ਆ ਜੀ ਇਹ।
ਠੀਕ ਹੈ ਜੀ।
ਮੰਨ ਕੇ ਚੱਲੋ 400 ਘੰਟਾ 450 ਚੱਲੇਗਾ। ਇਹ ਬਾਈ ਜੀ 1500 ਘੰਟਾ ਚੱਲੇਗਾ।
ਠੀਕ ਹੈ ਜੀ।
2021 ਮਾਡਲ ਆ, ਪੰਜਾਬ ਨੰਬਰ ਆ, ਪਹਿਲੇ ਮਾਲਕ ਦਾ। ਬਾਈ ਜੀ 2014 ਮਾਡਲ ਆ, ਮੰਗਲੇ ਟਾਇਰ ਗੁੱਡੀਅਰ ਦੇ ਨਵੇਂ ਨੇ, ਮੂਹਰਲੇ ਨਾਲ ਦੇ ਨੇ। ਇਹ ਬਾਈ ਜੀ 2013 ਮਾਡਲ ਆ।
ਹਾਂਜੀ।
ਕਿਰਲੋਸਕਰ ਇੰਜਣ ਆ।
ਹਾਂਜੀ।
ਤੇ PB 31 Mansa number ਆ, ਟਾਇਰ ਚੌਂਕੜਾ ਦੁਬਾਰੇ ਗੁੱਡੀਅਰ ਦੇ ਨਵੇਂ ਲੱਗੇ ਨੇ। ਬਾਈ ਜੀ 2012 ਮਾਡਲ ਆ ਇਹ।
ਹਾਂਜੀ।
ਕੰਡੀਸ਼ਨ ਟਰੈਕਟਰ ਦੀ 20 ਮਾਡਲ ਵਰਗੀ ਪਈ ਆ, ਟਾਇਰ ਚੌਂਕੜਾ ਨਵੇਂ ਨੇ, ਮੰਗਲੇ ਜੇਕੇ ਦੇ, ਮੂਹਰਲੇ ਗੁੱਡੀਅਰ ਦੇ ਆ ਜੀ। ਬਾਈ ਜੀ ਇਹ ਆ ਗਿਆ 2014 ਮਾਡਲ ਆ, ਕਿਰਲੋਸਕਰ ਇੰਜਣ ਆ।
ਹਾਂਜੀ।
ਇਹ ਬਾਈ ਜੀ 2014 ਮਾਡਲ ਆ, ਨਾਲ ਦੇ 75 80 ਪੈਸੇ ਟਾਇਰ ਆ MRF ਦੇ, ਮੂਹਰਲੇ 90 95 ਪੈਸੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਟਰੈਕਟਰ ਇਹਨਾਂ ਵਾਲਾ 2014 ਮਾਡਲ, ਪੰਜਾਬ ਨੰਬਰ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਅੱਜ ਪੱਖੋਂ ਦੇ ਵਿੱਚ ਖੜੇ ਆ, Pakkho Kalan Samra tractor sale purchase. ਬਾਈ ਦਾ ਬੋਰਡ ਵੀ ਲੱਗਿਆ ਹੋਇਆ ਮੇਨ ਰੋਡ ਦੇ ਉੱਤੇ, ਮਾਨਸਾ ਹਾਈਵੇ ਰੋਡ ਹੈ ਬਾਈ ਇਹ। ਬਾਕੀ ਨਛੱਤਰ ਬਾਈ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ ਨਛੱਤਰ, ਹੋਰ ਠੀਕ ਹੈ ਬਾਈ?
ਸਤਿ ਸ੍ਰੀ ਅਕਾਲ ਜੀ ਬਾਈ ਜੀ, ਹੋਰ ਠੀਕ ਹੋ ਜੀ? ਵਧੀਆ ਜੀ ਬਾਈ ਜੀ, ਵਧੀਆ।
ਤੇ ਕਿੰਨੇ ਕੁ ਟਰੈਕਟਰ ਨੇ ਬਾਈ?
ਟਰੈਕਟਰ 12 13 ਕੁ ਹੁੰਦੇ ਆ ਬਾਈ ਜੀ ਆਪਣੇ ਕੋਲ।
ਅੱਛਾ, ਲੋਕੇਸ਼ਨ ਕੀ ਪੈ ਗਈ?
ਇਹ ਬਾਈ ਜੀ ਪੱਖੋਂ ਕਲਾਂ ਪਿੰਡ ਹੈਗਾ, ਮਾਨਸਾ ਬਰਨਾਲਾ ਰੋਡ ਦੇ ਉੱਤੇ ਆ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਜੀ ਇਹ।
ਠੀਕ ਹੈ ਜੀ।
ਮਾਨਸਾ ਤੋਂ 22 ਕਿਲੋਮੀਟਰ ਪੈਂਦਾ, 18 ਕੁ ਬਰਨਾਲੇ ਤੋਂ ਪੈਂਦਾ, 10 ਕੁ ਆਪਾਂ ਨੂੰ ਪੈਂਦਾ ਤਪਾ, 20 ਰਾਮਪੁਰਾ ਜੀ।
ਠੀਕ ਹੈ ਜੀ।
ਮਾਨਸਾ ਬਰਨਾਲਾ ਰੋਡ ਆ ਜੀ ਇਹ ਆਪਣਾ, ਮਾਨਸਾ ਬਰਨਾਲਾ ਰੋਡ, ਹੰਡਿਆਏ ਤੋਂ ਸਰਸੇ ਨੂੰ ਸਿੱਧਾ ਰੋਡ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਜਿਹੜੇ ਆਪਾਂ ਟਰੈਕਟਰ ਦਿਖਾਵਾਂਗੇ ਕਾਪੀ ਕਾਗਜ਼ਾਂ ਦੇ?
ਕਾਪੀ ਕਾਗਜ਼ ਦੇ ਓਕੇ ਹੋਣਗੇ ਬਾਈ ਜੀ, ਪੰਜਾਬ ਨੰਬਰ ਹੋਣਗੇ ਲਗਭਗ। ਕੋਈ ਆਪਾਂ ਹਰਿਆਣਾ ਹਰੂਣਾ ਬਾਹਰਲਾ ਨੰਬਰ ਟਰੈਕਟਰ ਨਹੀਂ ਲੈਂਦੇ।
ਠੀਕ ਹੈ ਜੀ।
ਬਾਹੀ ਤੇ ਚੱਲਿਆ ਮਿਲੂ, ਕੋਈ ਭੂੰਗ ਵਾਲਾ ਨਹੀਂ ਟਰੈਕਟਰ ਮਿਲੂ ਆਪਣੇ ਕੋਲ, ਕੋਈ ਭਰਤ ਵਾਲਾ ਨਹੀਂ ਮਿਲੂਗਾ।
ਠੀਕ ਹੈ ਜੀ।
ਕੱਲੀ ਬਾਹੀ ਤੇ ਚੱਲਿਆ ਟਰੈਕਟਰ ਆਪਣੇ ਪਹਿਲੇ ਮਾਲਕਾਂ ਦੇ ਘਰਾਂ ਚੋਂ ਆਪਾਂ ਟਰੈਕਟਰ ਲੈਂਦੇ ਹਾਂ, ਮੰਡੀਆਂ ਮੁੰਡੀਆਂ ਤੇ ਨਹੀਂ ਆਪਾਂ ਜਾਂਦੇ, ਇੱਥੇ ਹੀ ਵੇਚਦੇ ਹਾਂ, ਆਪਣਾ ਘਰ ਆ ਇੱਥੇ।
ਠੀਕ ਹੈ ਜੀ।
ਹਾਂਜੀ।
ਹੁਣ ਆਪਾਂ 855 ਤੋਂ ਸਟਾਰਟ ਕਰਦੇ ਆ, FI reverse PTO ਦੇਗੀ ਚੁੱਲ੍ਹੇ ਵਾਲੇ ਤੋਂ। ਇਹਦੇ ਬਾਰੇ ਬਾਈ ਦੱਸੀ ਜਰਾ।
ਇਹ ਬਾਈ ਜੀ 2022 ਮਾਡਲ, 2022 ਮਾਡਲ ਆ ਜੀ ਇਹ।
ਠੀਕ ਹੈ ਜੀ।
ਮੰਨ ਕੇ ਚੱਲੋ 400 ਘੰਟਾ 450 ਚੱਲੇਗਾ।
ਠੀਕ ਹੈ ਜੀ।
ਫਸਟ ਪਾਰਟੀ ਦਾ ਟਰੈਕਟਰ ਆ, 7,70,000 ਦਾ ਦੇਣਾ ਜੀ ਇਹ।
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਆ।
ਤੇ ਆਪਣਾ ਇਹਦੇ ਤੇ 80,000 85,000 ਦਾ ਸਮਾਨ ਲੱਗਿਆ, 911 ਦੇ ਵੇਟ, ਛਤਰੀ ਮਹਿੰਗੀ ਲੱਗੀ ਹੋਈ ਆ, ਐਂਪ ਲੱਗਿਆਗਾ, ਮੂਹਰਲੇ ਮਗਰਾਟ, ਘੋੜਾ ਬੰਪ ਟੈਂਕੀ ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
80 85,000 ਰੁਪਏ ਦਾ ਆਪਣਾ ਸਮਾਨ ਲਵਾਇਆ। ਟਰੈਕਟਰ ਆਪਾਂ ਚਲਾਇਆ ਨਹੀਂ, ਕਿ ਸ਼ੌਂਕ ਦੇ ਗੇੜੇ ਜੇ ਬਾਈ ਨੇ ਦਿੱਤੇ ਨੇਗੇ, ਕੋਈ ਕੱਦੂ ਚ ਨਹੀਂ ਬਾੜਿਆ, ਕੋਈ ਵਾਹਣ ਨਹੀਂ ਵਾਹਿਆ ਆਪਾਂ ਇਹਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਡਬਲ ਡਿਸਟ੍ਰੀਬਿਊਟਰ 'ਚ ਆ ਮਿੱਤਰੋ, ਆਹ ਚੀਜ਼ਾਂ ਤੋਂ ਦੇਖ ਸਕਦੇ ਹੋ, ਪੂਰਾ ਕਾਇਮ ਟਰੈਕਟਰ ਹੈ ਜਾਣੀ ਕਿ।
ਫੁੱਲ ਟੌਪ ਟਰੈਕਟਰ ਆ ਗਿਆ ਜੀ, ਜਿਹੜਾ ਅੱਜ ਫੁੱਲ ਫੰਕਸ਼ਨ ਚ ਆ ਰਿਹਾ, ਉੱਤੋਂ ਦੀ ਕੋਈ ਨਹੀਂ ਆ ਰਿਹਾ।
ਠੀਕ ਹੈ ਜੀ।
ਅੱਜ ਜਿਹੜਾ ਫੁੱਲ ਫੰਕਸ਼ਨ ਆ ਟਰੈਕਟਰ ਦਾ ਰਿਹਾ, ਉਹ ਫੁੱਲ ਫੰਕਸ਼ਨ ਵਾਲਾ ਟਰੈਕਟਰ ਹੈ ਜੀ। ਹਾਂ,
ਠੀਕ ਹੈ ਜੀ। ਤੇ ਮੂਹਰੇ ਆ ਗਿਆ ਸੋਨਾਲੀਕਾ 750 ਸਿਕੰਦਰਾ 55 HP। ਦੱਸੀ ਬਾਈ।
ਇਹ ਬਾਈ ਜੀ 1500 ਘੰਟਾ ਚੱਲੇਗਾ, 2021 ਮਾਡਲ ਆ, ਪੰਜਾਬ ਨੰਬਰ ਆ, ਪਹਿਲੇ ਮਾਲਕ ਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਛਤਰੀ ਇਹਦੇ ਨਾਲ ਆਈ ਹੈ?
ਛਤਰੀ ਅਮੀਕਰੀ ਆ ਗਈ, 2 ਸਪੀਡ ਆ ਜੀ ਇਹ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਡਬਲ ਆ ਗਿਆ, ਅੱਡ ਤੇਲ ਵਾਲਾ ਗਿਆ, ਤੇਲ ਬ੍ਰੇਕਾਂ ਆ ਗਈਆਂ।
ਠੀਕ ਹੈ ਜੀ।
ਪੂਰਾ ਨਵਾਂ ਟਰੈਕਟਰ ਆ, 12 1500 ਘੰਟੇ ਦਾ ਆਈਡੀਆ ਜਿਹਾ ਚੱਲਿਆ ਹੋਇਆ, ਨਾਲ ਦੇ ਟਾਇਰ ਆ ਜੀ ਚੌਂਕੜਾ।
12 ਨਾਲ ਦੇ ਟਾਇਰ ਕਿੰਨੇ ਕੁ ਪੈਸੇ ਫਿਰ?
ਮੰਗਲੇ ਟਾਇਰ ਹੋਣਗੇ 85 ਪੈਸੇ, ਮੂਹਰਲੇ ਹੋਣਗੇ 90 95 ਪੈਸੇ, ਗੁੱਡੀਅਰ ਦੇ ਟਾਇਰ ਆ ਜੀ।
ਠੀਕ ਹੈ ਜੀ।
ਮਾਡਲ 21 ਆ ਗਿਆ ਤੇ ਰੇਟ?
ਰੇਟ ਇਹਦਾ 5,75,000 ਮੰਗਦੇ ਆ, 5.5 ਲੱਖ ਦਾ ਦੇ ਦਾਂਗੇ। 4,75,000 ਦਾ ਲੋਨ ਕਰ ਦਾਂਗੇ ਤੇ ਜੀ।
4,75,000 ਦਾ।
4,75,000 ਦਾ ਲੋਨ ਕਰ ਦਾਂਗੇ। ਕੱਲਾ 75,000 ਲੈ ਕੇ ਆ ਜਾਓ ਤੇ ਟਰੈਕਟਰ ਲੈ ਜਾਓ।
ਕੱਲਾ 75,000 ਲਿਆਓ, ਟਰੈਕਟਰ ਲੈ ਜਾਓ।
ਹਾਂਜੀ।
ਤੇ ਟਰੈਕਟਰ ਮਿੱਤਰੋ ਚੰਗਾ ਹੈ।
ਹਾਂਜੀ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਮੂਹਰੇ ਫੇਰ ਸੋਨਾਲੀਕਾ ਆ ਗਿਆ 750।
ਬਾਈ ਜੀ, 2014 ਮਾਡਲ ਆ, ਮੰਗਲੇ ਟਾਇਰ ਗੁੱਡੀਅਰ ਦੇ ਨਵੇਂ ਨੇ, ਮੂਹਰਲੇ ਨਾਲ ਦੇ ਨੇ।
ਠੀਕ ਹੈ ਜੀ।
ਤੇ ਪੰਜਾਬ ਨੰਬਰ ਆ, ਪਹਿਲੇ ਘਰ ਦਾ ਨਵਾਂ ਨਿਕਲਿਆ ਹੋਇਆਗਾ।
ਠੀਕ ਹੈ ਜੀ।
ਤੇਲ ਬ੍ਰੇਕਾਂ ਅੱਡ ਤੇਲ ਆ ਗਿਆ, ਸਟੀਅਰਿੰਗ ਦਾ ਪਾਵਰ ਸਟੀਅਰਿੰਗ ਆ ਜੀ ਇਹ।
ਪਾਵਰ ਸਟੀਅਰਿੰਗ ਹੈ।
ਹਾਂਜੀ, 2014 ਮਾਡਲ, 4,40,000 ਡਿਮਾਂਡ ਆ, 4,30,000 ਦਾ ਆਪਾਂ ਟਰੈਕਟਰ ਛੱਡ ਦਾਂਗੇ।
4,30,000 ਦਾ ਬਣੂ ਮਿੱਤਰੋ। ਇੰਜਨ ਗੇਅਰ ਦਾ ਕਿਵੇਂ ਰਹੂ?
ਪੂਰਾ ਨਵਾਂ ਟਰੈਕਟਰ ਆ ਜੀ।
ਡਬਲ ਡਿਸਟ੍ਰੀਬਿਊਟਰ ਚ।
ਹਾਂਜੀ, ਪੂਰਾ ਕਿਤੇ ਰੰਗ ਦੀ ਕਲਮ ਨਹੀਂ ਲੱਗੀ, ਪੂਰਾ ਟਰੈਕਟਰ ਬਾਹੀ ਤੇ ਚੱਲਿਆ, ਘੈਂਟ ਟਰੈਕਟਰ ਆ ਪੂਰਾ।
ਠੀਕ,
ਕੋਈ ਹਾਂਜੀ, ਕਿਸੇ ਨਟ ਨੂੰ ਚਾਬੀ ਨਹੀਂ ਲੱਗੀ, ਹੋ ਸਕਦਾ ਕੱਲੀ ਕਲੱਚ ਪਲੇਟ ਸੱਕ ਪਈ ਹੋਵੇ।
ਪੂਰਾ ਘੈਂਟ ਟਰੈਕਟਰ ਆ ਬਾਈ ਕਹਿੰਦਾ, ਪੂਰਾ ਨਵਾਂ। ਠੀਕ ਹੈ ਜੀ। ਮੂਹਰੇ ਆ ਗਿਆ 855 FE reverse PTO ਬਾਈ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜੀ 2013 ਮਾਡਲ ਆ, ਕਿਰਲੋਸਕਰ ਇੰਜਣ ਆ ਤੇ PV 31 Mansa number ਆ, ਟਾਇਰ ਚੌਂਕੜਾ ਦੁਬਾਰੇ ਗੁੱਡੀਅਰ ਦੇ ਨਵੇਂ ਲੱਗੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ। ਤੇ ਜੇ ਆਪਾਂ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਟਾਇਰ ਤਾਂ ਟਰੈਕਟਰ ਦੇ 90 95 ਪੈਸੇ ਪਏ ਨੇ ਜੀ ਗੁੱਡੀਅਰ ਦੇ।
ਠੀਕ ਹੈ ਜੀ। ਰੰਗ ਪੇਂਟ ਦਾ, ਇੰਜਨ ਗੇਅਰ ਦਾ?
ਰੰਗ ਪੇਂਟ ਦਾ ਸਾਰਾ ਰੀਜਨਲ ਵਾਲਾ, ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ ਜੀ, ਮਗਰ ਡਬਲ ਡਿਸਟ੍ਰੀਬਿਊਟਰ ਆ, ਕਿਰਲੋਸਕਰ ਇੰਜਨ ਆ, 2013 ਮਾਡਲ, 4,85,000 ਡਿਮਾਂਡ ਆ, 4,75,000 ਦਾ ਦੇ ਦਾਂਗੇ।
ਹਾਂਜੀ। 4,75,000 ਦਾ ਮਿੱਤਰੋ ਇਹ ਟਰੈਕਟਰ ਬਣੂ।
ਹਾਂ,
PB 31 Mansa ਦਾ ਨੰਬਰ ਹੈ।
ਕਿਰਲੋਸਕਰ ਟਰੈਕਟਰ ਆ ਜੀ, ਕਿਰਲੋਸਕਰ ਮਿਲਦਾ ਨਹੀਂ, ਬਹੁਤ ਘੱਟ ਪੀਸ ਮਿਲਦੇ ਨੇ।
ਠੀਕ ਹੈ ਜੀ। ਮੂਹਰੇ ਆ ਗਿਆ ਸੋਨਾਲੀਕਾ 750, ਇਹਦੇ ਬਾਰੇ ਦੱਸੀ ਬਾਈ।
ਬਾਈ ਜੀ 2012 ਮਾਡਲ ਆ ਇਹ, ਕੰਡੀਸ਼ਨ ਟਰੈਕਟਰ ਦੀ 20 ਮਾਡਲ ਵਰਗੀ ਪਈ ਆ, ਟਾਇਰ ਚੌਂਕੜਾ ਨਵੇਂ ਨੇ, ਮਗਰਲੇ ਜੇਕੇ ਦੇ ਆ, ਮੂਹਰਲੇ ਗੁੱਡੀਅਰ ਦੇ ਆ ਜੀ।
ਹਾਂਜੀ। ਠੀਕ ਹੈ ਜੀ।
ਤੇ ਇੰਜਨ ਗੇਅਰ ਦਾ ਤਾਂ ਜੀ ਬਾਹ ਕੇ ਛੱਡ ਜੇ ਅਗਲਾ, 6 ਮਹੀਨਿਆਂ ਨੂੰ ਵੀ ਵਾਪਸ ਕਰ ਜੇ, ਹੋਰ ਦੱਸੋ, ਇੰਨੀ ਜ਼ਿੰਮੇਵਾਰੀ ਹੈ।
ਇੰਜਨ ਗੇਅਰ ਦਾ ਕਿੱਦਾਂ ਰਹੂ? ਠੀਕ ਹੈ, ਡਬਲ ਡਿਸਟ੍ਰੀਬਿਊਟਰ ਚ ਹੈ।
ਡਬਲ ਡਿਸਟ੍ਰੀਬਿਊਟਰ ਆ ਗਿਆ, ਅੱਡ ਤੇਲ ਆ ਗਿਆ, ਡਬਲ ਹੀ ਪੰਪ ਆ ਗਿਆ ਜੀ।
ਠੀਕ ਹੈ ਜੀ।
ਤੇ 12 ਮਾਡਲ ਆ, 390 ਡਿਮਾਂਡ ਆ ਇਹਦੀ, 3,80,000 ਦਾ ਛੱਡ ਦਾਂਗੇ ਲਾਸਟ।
3,80,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ ਨੈਟ ਫਿੱਟ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ 855 ਫੇਰ ਆ ਗਿਆ ਰਿਵਰਸ PTO ਦੇਗੀ ਚੁੱਲ੍ਹੇ ਵਾਲਾ, ਦੱਸੀ ਬਾਈ ਇਹਦੇ ਬਾਰੇ।
ਬਾਈ ਜੀ ਇਹ ਆ ਗਿਆ 2014 ਮਾਡਲ ਆ, ਕਿਰਲੋਸਕਰ ਇੰਜਣ ਆ ਤੇ ਮਾਨਸਾ ਨੰਬਰ ਆ, ਮੰਗਲੇ ਟਾਇਰ ਆਪਾਂ ਦੁਬਾਰੇ ਨਵੇਂ ਲੱਗੇ ਨੇ C8 ਦੇ, ਮੂਹਰਲੇ 70 ਪੈਸੇ ਟਾਇਰ ਨਾਲ ਦੇ ਨੇ, ਡਬਲ ਡਿਸਟ੍ਰੀਬਿਊਟਰ ਆ ਗਿਆ, ਕਿਰਲੋਸਕਰ ਇੰਜਣ ਆ ਇਹ, 2014 ਮਾਡਲ, ਮਾਨਸਾ ਨੰਬਰ PV 31, ਨਗਦ ਕੈਸ਼ ਦਾ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਤਾਂ ਸਿਉਣਾ ਹੀ ਆ ਜੀ, ਹਜੇ ਤੱਕ ਕੋਈ ਨਟ ਨਹੀਂ ਖੁੱਲਿਆ ਹਜੇ ਤੱਕ ਇਹਦਾ। ਹਾਂਜੀ, 4,95,000 ਡਿਮਾਂਡ ਆ, 4,85,000 ਦਾ ਛੱਡ ਦਾਂਗੇ।
ਠੀਕ ਹੈ ਜੀ। 4,85,000 ਦਾ ਬਾਈ ਕਹਿੰਦੇ ਬਣ ਜੂਗਾ ਇਹ ਟਰੈਕਟਰ ਚੰਗਾ।
ਹਾਂ, 3,40,000 ਤੇ ਲੋਨ ਵੀ ਹੋ ਜਾਊਗਾ ਜੇ ਕਿਸੇ ਨੇ ਲੈਣਾ, 340 ਲੋਨ ਲੈ ਕੇ ਦੂਜੀ ਉਤਲੀ ਪੇਮੈਂਟ ਭਰਨੀ ਪੈਣੀ ਹੈ ਜੀ।
ਠੀਕ ਹੈ ਜੀ। 3,40,000 ਦਾ ਲੋਨ ਹੋ ਜੂ ਇਸ ਟਰੈਕਟਰ ਦੇ।
ਹਾਂਜੀ,
ਟਰੈਕਟਰ ਚੰਗਾ, ਖੁੱਲ੍ਹਦੇ ਹਿੱਸੇ ਦਾ।
ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਸੋਨਾਲੀਕਾ 750, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜੀ 2014 ਮਾਡਲ ਆ, ਨਾਲ ਦੇ 75 80 ਪੈਸੇ ਟਾਇਰ ਆ MRF ਦੇ, ਮੂਹਰਲੇ 90 95 ਪੈਸੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਟਰੈਕਟਰ ਇਹਨਾਂ ਵਾਲਾ 2014 model, Punjab number, 4,40,000 demand ਆ, 4,30,000 ਦਾ ਟਰੈਕਟਰ ਛੱਡ ਦਾਂਗੇ ਆਪਾਂ।
Punjab number. 4,40,000 ਡਿਮਾਂਡ ਆ ਬਾਈ, 4,30,000 ਦਾ ਟਰੈਕਟਰ ਬਾਈ ਕਹਿੰਦੇ ਛੱਡ ਦਿਆਂਗੇ।
ਕਿਸੇ ਵੀ ਨਟ ਨੂੰ ਚਾਬੀ ਨਹੀਂ ਲੱਗੀ, ਕੱਲੀ ਬਾਹੀ ਤੇ ਟਰੈਕਟਰ ਚੱਲਿਆ।
ਹਾਂਜੀ।
ਕੋਈ ਭੂੰਗ ਟਰਾਲੀ ਤੇ ਚੱਲਿਆ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਹੋ, ਕੋਈ ਵੀ ਆਪਣਾ ਟਰੈਕਟਰ ਹੋਵੇ।
ਠੀਕ ਹੈ ਜੀ।
ਹਾਂਜੀ।
ਤੇ ਮੂਹਰੇ ਫੇਰ ਸੋਨਾਲੀਕਾ ਆ ਗਿਆ ਮਿੱਤਰੋ, ਦਿਖਾਉਣੇ ਆ ਤੁਹਾਨੂੰ 60 ਦਾ ਟਰੈਕਟਰ ਚੰਗਾ ਹੈ। ਤੇ ਬਾਈ ਦੱਸੀ ਇਹਦੇ ਬਾਰੇ।
ਇਹ ਬਾਈ ਜੀ 2008 ਮਾਡਲ ਆ।
ਹਾਂਜੀ।
ਇਹਦਾ ਕੋਈ ਵੀ ਨਟ ਹਜੇ ਤੱਕ ਖੁੱਲਿਆ ਨਹੀਂ, ਸਭ ਕੁਝ ਨਾਲ ਦਾ।
ਠੀਕ ਹੈ ਜੀ।
80 ਪੈਸੇ ਟਾਇਰ ਆ 16 ਵਾਲੇ, ਮੂਹਰਲੇ 750 ਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹੈਗਾ ਜੀ ਇਹ ਬਿਨਾ ਪਾਵਰ ਆ, ਡਿਸਟ੍ਰੀਬਿਊਟਰ ਲੱਗਿਆ ਡਬਲ ਇਹਦੇ, ਤੇ ਸਾਰਾ ਰੇਨ ਵਾਲਾ, ਕੋਈ ਚੀਜ਼ ਇਹਦੇ ਹਜੇ ਤੱਕ ਏਜੰਸੀ ਵਾਲੀ ਆ ਸਭ।
ਠੀਕ ਹੈ ਜੀ। ਠੀਕ ਹੈ ਜੀ। ਸਭ ਏਜੰਸੀ ਵਾਲਾ।
ਹਾਂ, ਸਿਰਫ 6.5 ਕਿੱਲੇ ਜ਼ਮੀਨ ਤੇ ਚੱਲਿਆ ਹੋਇਆ ਟਰੈਕਟਰ ਇਹ, ਕੋਈ ਤੂੜੀ ਵਾਲੀ ਤੇ ਨਹੀਂ ਚੱਲਿਆ, ਕੋਈ ਭੂੰਗ ਤੇ ਨਹੀਂ ਚੱਲਿਆ।
ਠੀਕ ਹੈ ਜੀ। ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਬਾਈ ਜੀ 6 ਮਹੀਨੇ ਬਾਅਦ ਆਪਾਂ ਤੋਂ ਪੇਮੈਂਟ ਲੈ ਜੇ ਬੰਦਾ, ਇੰਨੀ ਜ਼ਿੰਮੇਵਾਰੀ ਦੇਵਾਂਗੇ ਬਸ ਸਾਰੇ ਟਰੈਕਟਰਾਂ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਾਡਲ ਕਿੰਨੇ, ਰੇਟ ਕਿੰਨਾ?
ਮਾਡਲ ਆ ਜੀ 2008, ਇਹਦੀ 3,35,000 ਡਿਮਾਂਡ ਆ, 3,20,000 ਦਾ ਟਰੈਕਟਰ ਛੱਡ ਦਾਂਗੇ ਜੀ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਮਿੱਤਰੋ, ਟਰੈਕਟਰ ਚੰਗਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਬਾਈ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ?
ਹਾਂਜੀ ਬਾਈ ਜੀ, ਹੁੰਦੇ ਆ, ਘਰੇ ਖੜੇ ਇੱਕ ਕੱਦੂ ਕੁੱਦੂ ਤੇ ਚੱਲੀ ਜਾਂਦਾ ਦੋ ਟਰੈਕਟਰ, ਤੇ ਆਪਣੇ ਕੋਲੇ ਘਰੇ 19 ਮਾਡਲ ਵੀ ਖੜਾ, ਇੱਕ 20 ਮਾਡਲ ਖੜਾ ਗਾ ਸੋਨਾਲੀਕਾ, ਤੇ ਚੰਗੇ ਸਾਫ ਸੁਥਰੇ ਟਰੈਕਟਰ ਹੁੰਦੇ ਨੇ ਭਰਾ, ਪੰਜਾਬ ਨੰਬਰ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਬਾਕੀ ਸਿਰ ਇੱਕ ਬੇਨਤੀ ਆ ਬਾਈ ਜੀ ਵੀ ਸ਼ਾਮ ਨੂੰ ਤਾਂ 7:30 ਤੜਕੇ 8 ਵਜੇ ਤੋਂ ਬਾਅਦ ਫੋਨ ਲਾਇਆ ਕਰੋ, ਦਿਨੇ ਦਿਨੇ ਫੋਨ ਲਾਇਆ ਕਰੋ, ਠੀਕ ਹੈ ਨਾ ਬਾਈ ਜੀ।
ਹਾਂਜੀ। ਠੀਕ ਹੈ ਜੀ।
ਸ਼ਾਮ ਨੂੰ ਬਸ ਲਾਸਟ 7:30 ਤੋਂ ਬਾਅਦ ਕੋਸ਼ਿਸ਼ ਨਾ ਕਰਿਆ ਕਰੋ ਫੋਨ ਲਾਉਣ ਦੀ, ਸਵੇਰ 8 ਵਜੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਫੋਨ ਦੀ ਮਿਸਟੇਕ ਆਊ ਆਪਾਂ ਦੁਬਾਰੇ ਮੋੜ ਕੇ ਲਾਵਾਂਗੇ।
ਠੀਕ ਹੈ ਜੀ।
ਜੇ ਕੋਈ ਆਪਣੇ ਕੋਲੇ ਆਏ ਨਾ ਕੋਈ ਕਰੋ, ਜੇ ਕੋਈ ਮਿਸ ਕਾਲ ਆਈ ਤਾਂ ਮੈਂ ਦੁਬਾਰੇ ਮੋੜ ਕੇ ਲਾਊਂ, ਕੋਈ ਗੁੱਸਾ ਨਾ ਕਰੋ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਆਪਣਾ 98722 ਤੇ 93899, 98722 93899।
ਬਹੁਤ ਬਹੁਤ ਧੰਨਵਾਦ ਬਾਈ।
ਠੀਕ ਠੀਕ ਹੈ ਬਾਈ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।